Dhuri ਵਿਖੇ ਕਾਂਗਰਸ ਦੇ ਉਮੀਦਵਾਰ ਦਲਵੀਰ ਸਿੰਘ ਗੋਲਡੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ Amrinder Singh Raja Warring ਪਹੁੰਚੇ ਅਤੇ ਇੱਥੇ ਉਹਨਾਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਨਿਸ਼ਾਨਾ ਸਾਧਦਿਆਂ ਹੋਇਆਂ ਇਹ ਕਿਹਾ ਕਿ ਬਾਦਲ ਦੀ ਫੋਟੋ ਪੰਜਾਬ ਦੇ ਹਰ ਘਰ ਵਿੱਚ ਲੱਗੇਗੀ, ਕਿਉਂਕਿ ਜਦ ਕੋਈ ਬੱਚਾ ਪੈਦਾ ਹੋਏਗਾ ਤਾਂ ਮਾਂ ਉਸ ਨੂੰ ਫੋਟੋ ਵਿਖਾ ਕੇ ਦੱਸੇਗੀ ਕਿ ਇਹ ਉਹੀ ਇਨਸਾਨ ਹੈ ਜਿਸ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਅਤੇ ਇਸ ਦੇ ਰਾਜ ਵਿੱਚ 80% ਲੋਕ ਨਸ਼ਿਆਂ ਵਿੱਚ ਡੁੱਬ ਗਏ। ਵੜਿੰਗ ਨੇ ਬਾਦਲ ਨੂੰ ਪੰਜਾਬ ਦਾ ਦੋਸ਼ੀ ਦੱਸਿਆ। ਉਹਨਾਂ ਮੁੱਖ ਮੰਤਰੀ ਤੇ ਜੁੱਤੀ ਸੁੱਟੇ ਜਾਣ ਦੀ ਘਟਨਾ ਦੀ ਨਿਖੇਧੀ ਵੀ ਕੀਤੀ।
ਪੰਜਾਬ ਦੇ ਇਤਿਹਾਸ ਦੇ ਅੰਦਰ ਔਰ ਪੰਜਾਬ ਦੇ ਲੋਕ ਤੁਹਾਡੀ ਘਰ ਘਰ ਵਿੱਚ ਫੋਟੋ ਲਾਉਣਗੇ ਔਰ ਫੋਟੋ ਇਸ ਕਰਕੇ ਲਾਉਣਗੇ, ਬੱਚਾ ਜੰਮਣ ਵੇਲੇ ਤੋਂ ਬਾਅਦ ਬੱਚੇ ਦੀ ਮਾਂ ਤੁਹਾਡੀ ਫੋਟੋ ਵਿਖਾਇਆ ਕਰੂਗੀ ਕਿ ਇਹ ਉਹ ਇਨਸਾਨ ਹੈ ਜਿਹਨੇ ਪੰਜਾਬ ਦੀ ਜਵਾਨੀ ਤੇ ਕਿਸਾਨੀ ਤੇ ਪੰਜਾਬ ਦਾ ਬੇੜਾ ਗਰਕ ਕਰਤਾ। ਇਹ ਦੋਸ਼ੀ ਹੈ ਪੰਜਾਬ ਦਾ, ਇਹਨੇ ਪੰਜਾਬ ਮਾਰ ਸੁੱਟਿਆ, ਇਹਨੇ ਪੰਜਾਬ ਦੀ ਜਵਾਨੀ ਮਾਰ ਸੁੱਟੀ। ਇਹਦੇ ਰਾਜ ਦੇ ਵਿੱਚ 80% ਨਸ਼ੇ ਦੇ ਲੋਕ ਆਦੀ ਹੋ ਗਏ। ਇਹ ਉਹ ਪ੍ਰਕਾਸ਼ ਸਿੰਘ ਬਾਦਲ ਹੈ, ਇਸ ਕਰਕੇ ਤੁਹਾਡੀ ਫੋਟੋ ਲੱਗੂਗੀ।